ਓਏ ਅੱਜ ਤਾਂ ਮੇਰੇ ਨਾਲ ਦਾ ਸਾਥੀ ਵੀ ਨਹੀਂ ਹੈਗਾ, ਕਿਵੇਂ ਕਰੀਏ ਫਿਰ? ਉਹ ਮਕੰਦਿਆ, ਇੱਥੇ ਕੀ ਬੈਠਾ ਕਰਦਾ ਹੈਂ?
ਹਾਂ।
ਇੱਥੇ ਕੀ ਬੈਠਾ ਕਰਦਾ ਹੈਂ?
ਪਿਸ਼ਾਬ ਕਰਦਾ ਸੀ ਬਾਈ, ਪਿਸ਼ਾਬ।
ਅੱਛਾ।
ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੂੰ ਦੱਸ।
ਕਿੱਧਰ ਜਾਣਾ ਓਏ?
ਉਹ ਕੁਛ ਨਹੀਂ ਯਾਰ, ਮੈਂ ਤਾਂ ਇੱਥੇ ਹੀ ਜਾਂਦਾ ਸੀ।
ਖੇਤ ਜਾਂਦਾ ਸੀ?
ਹੋਰ ਯਾਰ।
ਮੈਂ ਤਾਂ ਯਾਰ ਐਂ ਗੱਲ ਕਰਦਾ ਸੀ।
ਹਾਂ।
ਵੀ ਯਾਰ ਬਾਂਹ ਨਹੀਂ ਠੇਕੇ ਤੇ ਦਿੰਦਾ ਕੋਈ?
ਬੜਾ ਬਾਣ ਦੰਦਾ ਯਾਰ ਆਪਣਾ ਮੱਗਰ ਜਥੇਦਾਰਾਂ ਦੇ।
ਅੱਛਾ।
ਬਾਹਣ ਠੇਕੇ ਤੇ ਦੰਦੇ ਨੇ।
ਕੀ ਮੁੱਲ ਕਰਦੇ ਵੀ ਕਿੱਲੇ ਦਾ ਠੇਕਾ?
ਕੇਲੇ ਦਾ ਠੇਕਾ 60,000 ਕਹਿੰਦੇ ਨੇ।
60?
ਹਾਂ।
ਨਾ ਯਾਰ, 55,000 ਦਾ ਭਾਅ ਯਾਰ, 60 ਰੁਪਇਆ ਇਹ ਤਾਂ।
ਨਹੀਂ ਯਾਰ, ਉਹ ਕਹਿੰਦੇ 60,000 ਦੇ ਦੇਵਾਂਗੇ ਜੇ, ਬਾਕੀ ਤੁਹਾਡੀ ਇੱਛਾ ਕਹਿੰਦੇ।
ਵੀ ਕਿੱਥੇ ਜਾਏਗਾ?
ਆਹ ਵੇਖ ਮੋਟਰ ਮਕੰਦ ਕੀ ਆਪਣੇ।
ਕਿਹਨਾਂ ਦੀ ਆ?
ਮਕੰਦ ਕੀ ਆਪਣੀ ਐ।
ਮਰਵਾ ਨਾ ਨਹੀਂ।
ਮਰਵਾਉਣ ਵਾਲਾ ਕੀ ਐ, ਇੱਥੇ ਆ ਜਾ, ਕੋਈ ਨਹੀਂ ਆਉਂਦਾ ਇੱਥੇ।
ਮੈਂ ਤਾਂ ਉੱਤੇ ਵੀ ਮੇਰੇ ਨਾਲ ਬੋਲਾ ਜ਼ਬਰਦਸਤ ਕੀਤਾ, ਮੰਜਾ ਟੁੱਟ ਗਿਆ।
ਕੁਛ ਨਹੀਂ ਹੁੰਦਾ। ਨਹੀਂ ਆ, ਐ ਕਦੋਂ ਕਰਦੀ ਹੁੰਦੀ ਆ ਪੰਮੀਏ ਤੂੰ ਆ ਜਾ।
ਕਰਦੀ ਕੀ ਤੂੰ ਬੋਲਾ ਉਹ ਕਰਦਾ।
ਡਰਨਾ, ਤੂੰ ਆ ਜਾ, ਕੋਈ ਨਹੀਂ ਆਉਂਦਾ ਇੱਥੇ।
ਡਰ ਤਾਂ ਲੱਗਦਾ ਹੀ ਆ, ਮੋਟਰ ਬਗਾਨੀ ਆ।
ਬਗਾਨੀ ਕੋ ਆਪਣੀ ਆ, ਮਕੰਦ ਆਪਣਾ।
ਆਪਣੀ ਉਹ ਕੁੱਤਾ ਬੰਦਾ ਹੈਗਾ, ਪਿੱਛੇ ਆ ਜਾਊਗਾ।
ਨਹੀਂ ਆਉਂਦਾ, ਤੂੰ ਆ ਜਾ।
ਨਿਗਾਹ ਰੱਖ।
ਨਿਗਾਹ ਫੁੱਲ ਐ।
ਦੇਖ ਲੈ, ਐ ਕਿ ਫੜੀ ਜਾਂਦਾ, ਇੰਨੀ ਦੂਰ ਆ ਗਈ ਹੁਣ ਤੂੰ ਧੱਕਾ ਕਰਦਾ।
ਆ ਜਾ ਹੁਣ ਆ ਜਾ। ਨਹੀਂ, ਆ ਜਾ।
ਪਹਿਲਾਂ ਹੀ ਮੰਜਾ ਮੰਜਾ ਲਾ ਰੱਖਿਆ।
ਪਹਿਲਾਂ ਹੀ ਸਾਰਾ ਕੰਮ ਤਿਆਰ ਹੀ ਹੁੰਦਾ ਇੱਥੇ।
ਤਿਆਰ ਹੁੰਦਾ ਨਾਲੇ ਆਹ ਕਿ ਡੱਬੇ ਜਿਹੇ ਰੱਖੀ ਬੈਠਾ।
ਡੱਬੇ ਦਾ ਤਾਂ
ਹੈ ਲੈ ਦੇਖੀ, ਹੁਣੇ ਗੇਟ ਲਾਉਣ ਲੱਗ ਗਿਆ।
ਕੁਛ ਨਹੀਂ ਹੁੰਦਾ।
ਕੁਛ ਕਿਉਂ ਨਹੀਂ ਹੁੰਦਾ, ਤੈਨੂੰ ਕੀ ਪਤਾ ਕੀ।
ਬਾਕੀ ਤੁਹਾਡੀ ਇੱਛਾ ਕਹਿੰਦੇ।
ਚੱਲ ਕੋਈ ਨਹੀਂ ਫਿਰ 60 ਚ ਯਾਰ ਐਂ ਕਰ।
ਹਾਂ।
ਮੈਂ ਝਮੇਲੇ ਕਾ ਵਾਹ ਲਿਆ ਸੀ 2 ਕਿੱਲੇ।
ਠੀਕ ਹੈ।
ਤੇ ਉਹਨਾਂ ਦੇ ਯਾਰ ਮੈਂ 55 52,000 ਨੂੰ ਲਿਆ ਸੀ।
ਠੀਕ ਹੈ।
ਇਹ ਤਾਂ ਯਾਰ ਬਾਹਲਾ ਮੋਟਰ ਲੱਗੀ ਆ ਭਲਾ?
ਉਹ ਆਪਾਂ ਹਾਂ, ਮੋਟਰ ਲੱਗੀ ਹੈ।
ਪਾਣੀ ਆ ਚੰਗਾ ਮਿੱਠਾ?
ਚੰਗਾ ਮਿੱਠਾ ਪਾਣੀ ਹੈ। ਚੱਲ ਆਪਣੇ ਨਾਲ ਲਿਹਾਜ਼ ਹੈਗੀ, ਆਪਾਂ 55 ਚ ਕਰਾ ਦਾਂਗੇ ਸੌਦਾ।
ਚੱਲ ਕਰ ਲਾਂਗੇ ਗੱਲ ਫਿਰ ਯਾਰ, ਇਹ ਬੜੀ ਗੱਲ ਹੈ।
ਚੱਲ। ਹਾਂ।
ਆ ਜਵਾਕ ਦਾ ਕੀ ਨਾ ਆਉਂਦਾ ਯਾਰ? ਮੈਨੂੰ ਲੱਗਦਾ ਮੇਰੇ ਵਾਲਾ ਪੋਤਾ ਤੁਰਿਆ ਆਉਂਦਾ ਯਾਰ।
ਹਾਂ ਹਾਂ।
ਓਏ ਆ ਤਾਂ ਮੇਰੇ ਸਾਲੇ ਦਾ ਬਾਪੂ ਨਹੀਂ ਫਿਰਦਾ ਓਏ, ਕਿੱਧਰ ਫਿਰਦਾ ਹੈ?
ਓ ਚਰਪੀਟੀ, ਤੂੰ ਕਿੱਧਰ ਫਿਰਦਾ ਓਏ?
ਉਹ ਮੈਂ ਤਾਂ ਊਂ ਹੀ ਆਇਆ ਸੀ ਗੇੜਾ ਦੇਣ।
ਕੰਜਰ ਦਾ ਇੱਧਰ ਕਿੱਧਰ ਫਿਰਦਾ ਯਾਰ?
ਮੈਂ ਤਾਂ ਊਂ ਹੀ ਗੇੜਾ ਦੇਣ ਆ ਗਿਆ।
ਗੇੜਾ ਖੇਤ ਕਣਕ ਦੇਖਣਾ ਹੈ?
ਹਾਂ।
ਅੱਛਾ।
ਹਾਂ ਬਾਬਿਆ।
ਹੋ।
ਓਏ ਤੈਨੂੰ ਪਤਾ ਨਹੀਂ ਯਾਰ ਇੱਕ ਗੱਲ ਦਾ?
ਨਾ ਯਾਰ, ਕਿਹੜੀ ਗੱਲ?
ਓਏ ਆਪਣੇ ਵਾਲਾ ਪ੍ਰੀਤਮ ਚਾਚਾ ਮੋਟਰ ਤੇ ਜਨਾਨੀ ਲੈ ਆਇਆ ਆਪਣੀ ਤੇ।
ਆ ਸੱਚੀਆਂ?
ਹੋਰ ਕੀ। ਹੋਰ ਕੀ ਯਾਰ।
ਕੀ ਗੱਲ ਬਣੀ ਬਈ, ਜਨਾਨੀ ਲੈ ਆਇਆ ਯਾਰ?
ਹੋਰ ਕੀ।
ਮੱਦੀ ਸੋਇਆ ਯਾਰ, ਭਾਂ ਦਾ ਯਾਰ ਕਰਤੂਤਾਂ ਕਰਦਾ ਸਾਡੇ ਵਾਲੀ ਮੋਟਰ ਤੇ।
ਅੱਛਾ ਯਾਰ।
ਇਹ ਖਾਊ ਮੈਥੋਂ ਟੰਬੇ ਯਾਰ ਕਿਸੇ ਵੇਲੇ।
ਫਿਰ ਕਿਵੇਂ ਕਰੀਏ?
ਮੇਰੇ ਸਹੁਰੇ ਦੇ ਨੂੰ ਅੱਜ ਫੜ ਗਿਆ, ਅੱਜ ਲਿਆਇਆ ਚਰਪੀਟੀ ਓਏ?
ਹੋਰ ਕੀ।
ਆ ਆਪਣੇ ਵਾਲੀ ਮੋਟਰ ਤੇ।
ਹੋਰ ਕੀ। ਹੋਰ ਕੀ।
ਅੰਦਰ ਲੈ ਜਾ।
ਹੋਰ ਕੀ।
ਭੈਣ ਦਾ ਯਾਰ ਇਹ ਕਰਤੂਤਾਂ ਕਰਦਾ ਓਦਾਂ ਯਾਰ, ਮੰਜਾ ਟੁੱਟਿਆ ਪਿਆ ਸੀ ਭੈਣ ਦਾ ਯਾਰ ਦਾ।
ਫਿਰ ਜੇ ਅੱਜ ਲੈ ਕੇ ਲੁੱਕ ਕੇ ਚੱਲੀਏ ਫਿਰ?
ਆ ਜਾ, ਆ ਜਾ, ਐਂ ਦੀ ਆਵਾਂਗੇ ਬਹੁਤ।
ਆਏ ਨਹੀਂ ਚੱਲਦੇ ਆ।
ਆਏ ਉੱਪੜੇ।
ਸੱਟ ਨਾ ਖਾ ਲਈ ਕਿਤੇ, ਗੋਡਾ ਛੁਡਾ ਲਈ।
ਨਹੀਂ ਨਹੀਂ ਯਾਰ।
ਆ ਜਾ ਆ ਜਾ ਯਾਰ, ਮੇਰੇ ਸਹੁਰੇ ਦਾ ਮੈਨੂੰ ਪਤਾ ਸੀ, ਇਹ ਪਹਿਲਾਂ ਵੀ ਲਿਆਉਂਦਾ ਉਦਾਂ ਯਾਰ ਜਿੰਦਾ ਟੁੱਟਿਆ ਪਿਆ ਸੀ ਰਾਤ ਨੂੰ।
ਹਾਂ,
ਮੈਂ ਆਇਆ ਖੇਤ ਯਾਰ, ਜਿੰਦਾ ਟੁੱਟਾ ਪਿਆ, ਮੈਨੂੰ ਸੀਗਾ ਪਤਾ ਵੀ ਮੈਂ ਕਿਹਾ ਅੱਜ ਕੋਈ ਭੈਣ ਚੋਦ ਦਾ ਕਵਾੜਾ ਕਰਤਾ ਇੱਥੇ।
ਅੱਛਾ ਠੀਕ ਹੈ,
ਚੱਲ ਅੱਜ ਮੈਨੂੰ ਤਾਂ ਇਹੀ ਲਿਆਉਂਦਾ ਅੱਗੇ ਵੀ ਪ੍ਰੀਤਮੀ।
ਅੱਜ ਦੇਖਦੇ ਆ ਫਿਰ।
ਹਾਂ, ਇਹਦਾ ਲੈਣਾ ਪਤਾ ਬਹੁਤ ਕੇ ਆ ਜਾ। ਮੇਰੇ ਸਹੁਰੇ ਦਾ ਕਿਤੇ ਦੇਖ ਲੈ, ਨਿਗਾਹ ਬੜੀ ਤੇਜ਼ ਆ ਮੇਰੇ ਸਹੁਰੇ ਦੀ, ਆਲੇ ਚੋਂ ਦੇਖਦਾ ਹੈ। ਕੋਈ ਨਹੀਂ ਲੈਣਾ।
ਉਹ ਕੀ ਦੇਖਦੇ ਫਿਰਦੇ ਹੋ ਤੁਸੀਂ?
ਹੋ ਕੀ ਹਾਲ ਹੈ ਸਰਪੰਚ ਸਾਹਿਬ ਜੀ?
ਕੀ ਦੇਖਦੇ ਫਿਰਦੇ ਹੋ? ਠੀਕ ਹੈ, ਠੀਕ ਹੈ, ਵਧੀਆ, ਤੁਸੀਂ ਸੁਣਾਓ।
ਠੀਕ ਆ, ਵਧੀਆ ਯਾਰ। ਦੇਖਦੇ ਤਾਂ ਕੀ ਅਸੀਂ ਯਾਰ, ਗੱਲ ਤਾਂ ਕੁਛ ਨਹੀਂ। ਇਹ ਪੋਤਾ ਕਹਿੰਦਾ ਮੇਰਾ, ਆਖੇ ਪ੍ਰੀਤਮ ਲਿਆਇਆ ਤੁਹਾਡੇ ਵਾਲੀ ਮੋਟਰ ਤੇ ਜਨਾਨੀ, ਇਹਨੂੰ ਸਮਝਾ ਯਾਰ ਮਾੜਾ ਮੋਟਾ, ਭੈਣ ਚੋਦ ਦਾ ਰੋਜ਼ ਖਾਣਾ ਇਹਦਾ ਕੁੱਤ ਪੁਣਾ ਕਰ ਰੱਖਿਆ ਯਾਰ।
ਅੱਛਾ, ਹਾਂ ਹਾਂ, ਅੱਛਾ, ਸਮਝਦੇ ਕਿੱਥੇ ਨੇ? ਜਿੱਦੇ ਮੈਨੂੰ ਫਸ ਗਏ ਮੈਂ ਛੱਡੂ ਨਹੀਂ।
ਅੱਜ ਮੈਂ ਤੈਨੂੰ ਦੱਸਦਾ, ਹੌਲੀ ਬੋਲ ਮਾੜਾ ਜਿਹਾ।
ਹਾਂ ਹਾਂ,
ਇਹ ਭੈਣ ਦਾ ਯਾਰ ਸਾਡੇ ਵਾਲੀ ਮੋਟਰ ਤੇ ਲਿਆਇਆ ਜਨਾਨੀ, ਇਹਦੇ ਲੱਗੇ ਲਪੇੜੇ ਫਿਰ।
ਅੱਛਾ, ਮੈਂ ਕਹਿੰਦਾ ਵੀ ਸਮਾਰ ਕੇ ਲਾ, ਆਪਾਂ ਲਫੇੜਿਆ ਨਾ ਕਿੱਥੋਂ ਸਰੂ।
ਚੱਲ ਗਏ ਆਪਾਂ।
ਹਾਂ ਹਾਂ, ਚੱਲ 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 ਚੱਲ, ਇੱਥੇ ਸਾਡੀ ਮੋਟਰ ਤੇ ਭੈਣ ਦਾ ਬਦਨਾਮ ਕਰਦੇ ਨੇ ਇੱਥੇ।
ਇਹ ਨਾ ਮੇਰਾ ਸਹੁਰੇ ਨੂੰ ਮੈਂ ਦਊ ਥਾਣੇ ਰਿਪੋਰਟ ਦੀ। ਓ ਯਾਰ ਵੇ ਨਾ ਯਾਰ ਨੂੰ ਬਿਜਲੀ ਹੋ ਜਾਏ ਯਾਰ ਫਿਰ।
ਉਹ ਬੇਇੱਜ਼ਤੀ, ਇਹ ਬੜੀ ਮਾੜੀ ਗੱਲ ਹੈ।
ਇਹਨੇ ਮੇਰੇ ਸਹੁਰੇ ਨੇ ਮਿੱਟੀ ਪਲੀਤ ਕਰ ਰੱਖੀ ਆ ਘਰੋਂ ਯਾਰ, ਕੱਢਿਆ ਵੱਢਿਆ ਹੈ।
ਚੱਲ ਚਲੋ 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 ਚਲੋ, ਕਰਦੇ ਆ ਗੱਲਬਾਤ।
ਆ ਜਾ। ਇਹ ਮੇਰੇ ਸਹੁਰੇ ਦਾ ਰੋਜ਼ ਹੀ। ਤੈਨੂੰ ਪੱਕਾ ਪਤਾ ਚਿਰਪਿੱਟੀ ਅੰਦਰ ਹੀ ਨੇ?
ਓਏ ਜਮਾ ਪੱਕਾ।
ਬਸ ਠੀਕ ਆ, ਠੀਕ ਆ, ਆ ਜਾ ਆ ਜਾ। ਭੈਣ ਦਾ ਜਾ ਜਾ। ਅੱਜ ਇਹਨੇ ਮੇਰੇ ਸਹੁਰੇ ਦੇ ਲਾਵਾਂਗੇ ਲਫੇੜੇ ਆਪਾਂ।
ਹੋਰ ਕੀ, ਅੱਜ ਤਾਂ ਮੈਂ ਦੇਣੀ
ਸਰਪੰਚਾਂ ਜੋ ਹੋਰੋਂ ਕਰੀਏ, ਆਪਾਂ
ਹਾਂ, ਹਾਂ,
ਮੇਰੇ ਸਾਲੇ ਦੇ ਤਾਂ ਰੋਜ਼ ਆ
ਥਾਣੇ ਰਿਪੋਰਟ ਕਰਾ ਦਈਏ।
ਲੋੜ ਹੀ ਆਪਾਂ ਕਰ ਦਾਂਗੇ ਫਿੱਟ, ਥਾਣੇ ਦੀ ਲੋੜ ਹੀ ਨਹੀਂ ਪੈਂਦੀ, ਆਪਾਂ ਕਰਦੇ ਹਾਂ ਕੰਮ,
ਓਏ ਹੌਲੀ ਬੋਲ ਪੋ।
ਹੌਲੀ ਬੋਲ ਮੱਥਾ ਮਾਰਾ ਜਾ।
ਪੂਰੀ ਸਜ਼ਾ ਦੇਵਾਂਗੇ। ਤੁਸੀਂ ਪਰਾਂ ਹੋ ਜਾਓ ਮਾੜਾ ਜਿਹਾ ਕਿਰਾ ਮੈਨੂੰ ਫੋਟੋ ਚੰਗੀ ਤਰ੍ਹਾਂ।
ਭੈਣ ਦਾ ਯਾਰ ਡੇਲੀ ਲਿਆਉਂਦਾ ਡੇਲੀ ਇਹ।
ਆਪਾਂ ਲੁੱਕ ਕੇ ਦੇਖਦੇ ਆ ਅੱਜ,
ਦੇਖਦੇ ਖੜ ਜਾ ਯਾਰ, ਮੇਰੇ ਸਹੁਰੇ ਦਾ ਤਖਤਾ ਹਿੱਲੀ ਜਾਂਦਾ ਯਾਰ, ਊਂ ਨਾ ਮਾਰ ਦੇ।
ਦੇਖਦੇ ਆ ਦੇਖਦੇ ਆ।
ਖੜ ਜਾ ਯਾਰ, ਮੇਰੇ ਸਹੁਰੇ ਦੇ ਤਾਂ ਬਿੱਲ ਵੀ ਨਹੀਂ ਛੱਡੀ ਯਾਰ, ਵੀ ਕੋਈ ਮਾੜਾ ਮੋਟਾ ਹਵਾ ਲੱਗ ਜੇ ਹਨਾ।
ਹੋਰ
ਸਰਪੰਚਾ ਦੇਖ ਲੈ ਹੁਣ ਤੇਰੇ ਸਾਹਮਣੇ ਸਬੂਤ ਹੈ।
ਸਬੂਤ ਹੈ, ਤਖਤਾ ਪੱਟਾਂਗੇ ਜੇ ਬਾਹਰ ਨਾ ਖੋਲਿਆ।
ਭੈਣ ਦਾ ਯਾਰ ਨੇ ਕੀ ਕਰਤੂਤ ਕਰੀ ਯਾਰ, ਸਿਆਣਾ ਬਣਾ ਬੰਦਾ।
ਇਹ ਤਾਂ ਹੁਣ ਹੈਗੇ ਹੀ ਆ, ਪਰਾਂ ਹੋ ਜਾਓ ਤੁਸੀਂ, ਮੈਂ ਆਪੇ ਲੋਡ ਕਰ ਦੂੰ।
ਐ ਕਰ ਯਾਰ, ਆਪਾਂ ਹੋਰੋਂ ਕਰੀਏ।
ਹੈ
ਐ ਤਾਂ ਮੇਰੇ ਸਹੁਰੇ ਦਾ ਕਿਤੇ ਸੱਟ ਨਾ ਮਾਰ ਜੇ ਆਪਣੇ।
ਸੱਟ ਮਾਰੂਗਾ, ਮੈਂ ਇਕੱਲਾ ਹੀ ਵਾਧੂ ਆ।
ਤੂੰ ਐ ਕਰ ਯਾਰ,
ਜੱਟਾਂ ਦਾ ਕੰਮ ਸੋਟੇ ਨਾਲ ਹੀ ਬਿਹਾਰ ਹੈ ਸਾਰਾ ਦਿਨ, ਡਾਂਗਾ ਸੋਟਿਆਂ ਨਾਲ ਹੀ ਹੁੰਦਾ ਜੱਟਾਂ ਦਾ।
ਖੜ ਜਾ ਖੜ ਜਾ, ਮੇਰੀ ਗੱਲ ਸੁਣ ਯਾਰ। ਤੂੰ ਐ ਕਰ ਯਾਰ ਆਪਣੇ ਬਾਈ, ਤੂੰ ਨਾ ਐ ਬੋਲ ਮਾਰੀ ਕਾ ਮੈਂ ਰੇਹ ਦਾ ਗੱਟਾ ਕੱਢਣਾ ਅੰਦਰੋਂ, ਕੌਣ ਹੈ ਬਾਹਰ ਖੋਲੋ ਭਾਈ। ਐ ਨਾ ਕਹੀਂ ਵੀ ਅਸੀਂ ਬਾਹਰ ਜਾਣੇ, ਡਰ ਜਾਣਗੇ ਫਿਰ ਤਾਂ।
ਠੀਕ ਹੈ ਠੀਕ ਹੈ।
ਐ ਬੋਲ ਮਾਰ, ਕੱਲਾ ਜਣਾ ਮਾਰ, ਕੱਲਾ ਜਣਾ।
ਓ ਭਾਈ ਕੌਣ ਆ? ਅਸੀਂ ਰੇਹ ਦਾ ਗੱਟਾ ਕੱਢਣਾ ਬਾਹਰ।
ਓਏ ਇਹ ਤਾਂ ਹੈ ਨਹੀਂ ਉਹ ਤਾਂ ਬਾਹਰੇ ਪਈ ਸੀ, ਜਿਹੜੀ ਰਹਿ ਗਈ ਸੀ।
ਨਹੀਂ ਨਹੀਂ, ਗਾਡਾ ਗੱਟਾ ਅੰਦਰ ਹੈ।
ਕਾਕਾ ਮਕਾਨ ਨੇ ਭੇਜਿਆ, ਮਕਾਨ ਨੇ।
ਮਕੰਦ ਨੇ ਭੇਜਿਆਗਾ।
ਕੀ ਆਖਿਆ ਮਕਾਨ ਨੇ?
ਮਕੰਦ ਕਹਿੰਦਾ ਰੇਹ ਦਾ ਗੱਟਾ ਲਿਆਉਣਾ ਚੱਕ ਕੇ।
ਕੌਣ ਗਾ ਤੇਰੇ ਨਾਲ?
ਨਾਲ ਮੇਰੇ ਕੋਈ ਨਹੀਂ ਹੈਗਾ, ਦੋ ਜਾਣੇ ਨੇ।
ਹੈਂ?
ਦੋ ਜਾਣੇ ਨੇ।
ਹੋਰ ਕੌਣ ਹੈ?
ਹੋਰ ਹੈਗਾ ਇੱਕ ਆਪਣੇ ਸਰਪੰਚ ਸਾਹਿਬ ਨੇ ਇੱਕ।
ਖੜ ਜਾ ਯਾਰ, ਖੋਲ ਦੇ ਫਾਈ, ਖੁੱਲ ਗਿਆ, ਖੁੱਲ ਗਿਆ।
ਖੁੱਲ ਗਿਆ।
ਉਹ ਕਿਵੇਂ ਆ ਪ੍ਰੀਤਮਾ?
ਠੀਕ ਹੈ, ਠੀਕ ਹੈ।
ਪ੍ਰੀਤਮਾ, ਤੂੰ ਇੱਥੇ ਕੀ ਕਰਦਾ ਕਿ ਬੀੜੀਆਂ ਬੂੜੀਆਂ ਪੀਂਦਾ ਓਏ?
ਨਾ ਨਾ, ਮੈਂ ਤਾਂ ਉਹੀ ਬੈਠੇ ਠੰਡ ਜਿਹੀ ਲੱਗੀ ਹੋਈ ਸੀ, ਅੰਦਰ ਬਹਿ ਗਿਆ ਮੈਂ।
ਅੱਛਾ ਅੱਛਾ, ਉਸ ਤਾਂ ਯਾਰ ਰੇਹ ਜੀ ਪਾਣੀ ਅੱਜ।
ਆ ਪਈ ਰੇ, ਚੱਕੋ ਤੇ ਟੱਪ ਜਾਓ।
ਖੜ ਜਾ ਯਾਰ, ਚੱਕਦੇ ਆ।
ਇਹ ਇੱਧਰ ਕੀ ਹੈ?
ਐ ਇੱਧਰ ਇੱਧਰ ਵੀ ਧਰਿਆ ਸੀ ਉਹ ਗੱਟਾ ਧਰਿਆ ਸੀ ਬਾਪੂ ਇੱਥੇ।
ਇੱਧਰ ਕੁਛ ਨਹੀਂ।
ਗੱਟਾ ਅੰਦਰ ਇਹ ਖੁੱਲਿਆਗਾ।
ਹਾਂ, ਬੰਦ ਗੱਟਾ ਨਹੀਂ ਜਾਣਾ ਯਾਰ ਇੱਥੇ।
ਬੰਦ ਗੱਟਾ ਸੀ।
ਆ ਕੀ ਆ ਓਏ?
ਉਹ ਭੈਣ ਦਾ ਯਾਰਾ, ਪ੍ਰੀਤਮਾ ਆਹ ਕੀ ਕਰਿਆ ਓਏ?
ਕੀ ਹੈ?
ਆ ਕੌਣ ਹੈ?
ਕੰਜਰ ਦਾ ਜਨਾਨੀ ਲਿਆ ਰੱਖਿਆ ਯਾਰ।
ਕੌਣ ਹੈ? ਜਨਾਨੀ ਲੈ ਕੇ ਆਇਆ, ਦੱਸ ਕਿਹੜੀ ਹੈ?
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ
ਮੇਰੇ ਨਾਲ
ਕੌਣ ਹੈ?
ਜਾ, ਉਹ ਜੀ ਮੇਰਾ ਸੋਹਣੇ ਦੀ।
ਆ ਫੜ ਜਾ,
ਖੜ ਜਾ ਯਾਰ।
ਫੜ ਲਓ।
ਖੜ ਜਾ, ਨੇ ਦਾ ਕੀ ਕਦੂਤ ਕਰਿਆ ਸਰਪੰਚਾ।
ਆ ਲੈ ਕੀ ਕਰ ਰੱਖਿਆ ਜਲੂਸ ਹੈ।
ਇਹ ਯਾਰ ਮੇਰੀ ਗੱਲ ਸੁਣ ਸਰਪੰਚਾ, ਅੱਗੇ ਵੀ ਭਾਈ ਦਾ ਚਾਰ
ਫਟ ਯਾਰ, ਕਰਦੇ।
ਆ ਨਹੀਂ ਯਾਰ, ਤੂੰ ਵੀ ਦੇਖ ਕੀ ਕਰਦਾ ਪਿਆ ਇੱਥੇ।
ਵਾਰੀ ਯਾਰ ਇਹਨੇ ਕਾਲਾ ਕਰਿਆ।
ਖੜਜਾ।
ਖੜ ਜਾ ਯਾਰ, ਉਰੇ ਆ ਜਾ ਗੁੱਡੀ, ਮੈਂ ਤੈਨੂੰ ਦੱਸਾਂ।
ਉਹ ਭੱਜ ਗਈ। ਉਰੇ ਆ ਜਾ ਗੁੱਡੀਏ,
ਆ ਜਾ ਇੱਧਰ ਆ ਜਾ, ਆ ਜਾ ਬੰਦੇ ਦੀ ਧੀ ਬਣ ਕੇ ਆ ਜਾ,
ਆ ਉਰੇ।
ਆ ਜਾ, ਆ ਜਾ, ਆ ਜਾ, ਕੋਈ ਨੀ।
ਆ ਜਾ, ਆ ਜਾ। ਮੇਰੀ ਗੱਲ ਸੁਣ ਲੈ, ਰੌਲਾ ਅਸੀਂ ਪਾਉਂਦੇ ਨਹੀਂ ਨਾ ਜਾਣੇ, ਬੇਟੀ ਆਪਣੀ ਆ ਯਾਰ, ਮੋਟਰ ਆਪਣੀ ਤੇ ਲਿਆਇਆ।
ਮਕਾਨ ਤੇ ਜਲੂਸ ਕੱਢ ਰੱਖਿਆ ਆਪਣੇ ਕੋਠੇ ਦਾ ਯਾਰ।
ਮੈਨੂੰ ਫੜਾ ਇੱਥੋਂ ਡੰਡਾ ਫੜਾ ਕਹੀ ਦੱਬੀ ਉਹਦੇ।
ਖੜ ਜਾ ਯਾਰ ਸਰਪੰਚਾ, ਠੰਡਾ ਪੈ ਯਾਰ।
ਫੜਾਈ।
ਓਏ ਬਲਾਜੀ ਨਹੀਂ ਬਣਾਈਦਾ ਯਾਰ, ਖੜ ਜਾ, ਖੜ ਜਾ,
ਫੜਾ ਫੜਾ ਛੱਡੀ
ਉਹ ਚੱਲ ਖੜ ਜਾ, ਖੜ ਜਾ।
ਉਹ ਖੜ ਜਾ ਯਾਰ, ਖੜ ਜਾ, ਖੜ ਜਾ, ਮੇਰੀ ਗੱਲ ਸੁਣ ਜਾ, ਆਪਾਂ ਪੁੱਛਦੇ ਆ ਗੁੱਡੀ ਕਿੱਥੋਂ ਦੀ ਆ, ਖੜ ਜਾ।
ਆ ਛੱਡ ਯਾਰ, ਮੈਂ ਤੈਨੂੰ ਉਹ ਕੀ ਕਰਾਉਣਾ ਯਾਰ ਪੁੱਛ ਕੇ ਤੂੰ?
ਆ ਤੂੰ
ਉਹ ਹੀ ਆ ਗਈ ਮੇਰੇ ਨਾਲ ਤਾਂ।
ਉਹ ਕਿਉਂ ਭਾਈ ਤੁਹਾਡਾ ਅੰਦਰ ਵੰਜ ਗੱਡੀ ਖੜੀ ਆ ਯਾਰ।
ਉਰੇ ਕਿਵੇਂ ਆ ਗਈ? ਹਾਂ
ਉਹ ਤੂੰ ਕਿੱਥੇ ਕੱਢੇ ਯਾਰ?
ਤੇਰੇ ਬੱਚਿਆਂ ਚ ਕੀ ਕਰਦੀ ਸੀ ਫਿਰ?
ਹਾਂ,
ਗੱਟੇ ਦਾ ਗੱਟੇ ਦੇਖਦੀ ਸੀ, ਤੁਹਾਡੇ ਗੱਟੇ ਕਿੰਨੇ ਪੈਂਦੇ ਕਿੱਲੇ 'ਚ।
ਗੱਟੇ ਕੇ ਮੈਂ ਕੋਠੇ ਜਲੂਸ ਕੱਢ ਰੱਖਿਆ ਤੁਸੀਂ।
ਉਹ ਤਾਂ ਪੱਲੀ ਹੋਈ ਖਿਲਰੀ ਪਈ ਐ।
ਬੱਲੀ ਕੋ ਖਿੱਲੀ ਪਈ ਤੁਹਾਡੀ ਹੋਰ ਵੀ ਰਿਪੋਰਟ ਆਈ ਹੈ ਸਾਡੇ ਕੋਲੇ।
ਹੋਰ ਕੋਈ ਰਿਪੋਰਟ ਨਹੀਂ ਗਈ।
ਇਹ ਪਹਿਲਾਂ ਵੀ ਤੂੰ ਪ੍ਰੀਤਮਾ, ਤੂੰ ਹੀ ਆਉਣਾ ਪਹਿਲਾਂ, ਮੰਨ ਲਿਆ ਗੱਲ
ਪਹਿਲਾਂ ਵੀ ਤੂੰ ਆਇਆ। ਹਾਂ,
ਨਾ ਨਾ, ਮੈਂ ਤਾਂ ਅੱਜ ਹੀ ਆਇਆ। ਕਿਉਂ ਗੋਲਾ ਭੱਜੀ ਆਇਆ ਨਾ ਪੀਤੋ?
ਅੱਜ ਤੂੰ
ਨਾ। ਗੁੱਡੀ ਮੇਰੀ ਗੱਲ ਸੁਣ ਜਾ, ਤੇਰਾ ਪਿਓ ਕੀ ਸੋਚਦਾ ਹੋਊ, ਮੇਰੀ ਬਈ ਕੁੜੀ ਪੜਨ ਜਾਂਦੀ ਹੈ।
ਤੂੰ ਟੇਕੇ ਪਈ ਨਹੀਂ, ਪਹਿਲਾਂ ਵੀ ਆ ਗਈ ਤੂੰ।
ਭੈਣ ਦਾ ਜਾ, ਬਾਇਆ ਬਾਇਆ
ਮੰਗ ਡਿੱਗੇ ਸੀ।
ਪਹਿਲਾਂ ਵੀ ਆਉਂਦੀ ਸੀ।
ਚਿਰਪੀਟੀ, ਉਰੇ ਆ ਓਏ, ਓਏ ਚਿਰਪੀਟੀ।
ਤੂੰ ਵੀ ਤੇਰਾ
ਹਾਂ।
ਇਹ ਪਹਿਲਾਂ ਦੇਖਿਆ ਕਦੇ ਕਿ ਪਹਿਲਾਂ ਹੀ ਐਕਸੀਡੈਂਟ ਦੇਖਿਆ?
ਨਾ, ਮੈਂ ਤਾਂ ਪਹਿਲਾਂ ਹੀ ਦੇਖ।
ਪਹਿਲਾਂ
ਪਹਿਲਾ ਐਕਸੀਡੈਂਟ ਨਾ ਸਾਡਾ।
ਐਂ ਕਰੋ, ਫੋਨ ਕਰ ਥਾਣੇ ਫੜਾ ਇਹਨਾਂ ਨੂੰ।
ਇਹਨਾਂ ਨੂੰ ਥਾਣੇ ਫੜਾ ਗਿਆ ਸਰਪੰਚਾ।
ਥਾਣੇ ਫੜਾਓ, ਪਤਾ ਸੱਟ ਵੱਜੂ ਇਹਨਾਂ ਨੂੰ। ਫੋਨ ਕਰ, ਫੋਨ ਕਰ।
ਥਾਣੇ ਨਹੀਂ ਸਰਪੰਚਾ, ਮੇਰੀ ਗੱਲ ਸੁਣ ਜਾ ਯਾਰ।
ਨਹੀਂ ਨਹੀਂ, ਮੇਰੇ ਨਾਲ ਗੱਲ ਸੁਣਾਈ ਨਾ।
ਕੰਧ ਯਾਰ, ਐਂ ਕੰਮ ਕਰਦੇ
ਪ੍ਰੀਤਮ ਪਿੰਡ ਦਾ ਬੰਦਾ ਬੇਇੱਜ਼ਤੀ ਹੋ ਜੂ ਸਾਰੇ ਪਿੰਡ ਦੀ, ਮੰਨ ਜਾ।
ਥਾਣੇ ਕੁਛ ਨਹੀਂ ਹੁੰਦਾ ਯਾਰ, ਇਹਨਾਂ ਨੂੰ ਥਾਣੇ ਫੜਾਓ ਫਿਰ।
ਨਹੀਂ ਸਰਪੰਚ ਸਾਹਿਬ, ਜਲੂਸ ਕੱਢ ਰੱਖਿਆ ਆਪਣੇ ਕੋਠੇ ਦਾ ਇਹਨਾਂ ਨੇ।
ਐ ਕਰ ਗਾਂ ਤੋਂ ਨਾ ਆਇਓ, ਅੱਜ ਤੁਹਾਨੂੰ ਬਖਸ਼ਤਾ ਸੀ।
ਥਾਣੇ ਫੜਾ ਹੁਣ ਨਹੀਂ।
ਇੱਥੇ ਨੱਕ ਨਾਲ ਲਕੀਰਾਂ ਕੱਢ, ਕੱਢ ਕੱਢ ਕੱਢ, ਮੇਰੇ ਸਹੁਰੇ ਦੇ- ਕੱਢ ਲਕੀਰ,
ਕੱਢ ਓਏ, ਕੱਢ ਕੱਢ ਲਖੀਰ, ਕੱਢ ਲਖੀਰਾਂ।
ਲਖੀਰਾਂ ਕੱਢਣੀਆਂ ਪੈਣੀਆਂ।
ਕੱਢ ਕੱਢ, ਖੜ ਜਾ ਯਾਰ, ਆ ਡੰਡਾ ਫੜੀ
ਤੂੰ ਕੱਢ ਨਹੀਂ।
ਚੱਲ ਨੀ ਇਹਦੇ।
ਮਾਰਾ ਜਾ।
ਕੁੰਡਾ ਫੜ ਯਾਰ, ਇਹ ਭੈਣ ਦਾ ਯਾਰ ਐ ਨਹੀਂ ਖੜਦਾ, ਖੜ ਜਾ ਯਾਰ।
ਬੈਠੋ, ਖੁੰਡਾ ਵੱਜੂ ਇਹਨਾਂ ਦੇ।
ਖਰਚਾ ਜਾ ਯਾਰ, ਠੰਡਾ ਫੜ ਤੂੰ ਪਿਆ ਜਿੱਥੇ ਵਧਾਉਣਾ ਯਾਰ।
ਤੂੰ ਤਾਂ ਯਾਰ ਨਾ ਜੌੜ ਜੀ ਕਰੀ ਜਾਂਦਾ,
ਉਹ ਮਕੰਦ
ਹੋ।
ਬਣਾਓ ਸਮਾਰ ਕੇ ਇਹਨਾਂ ਨੂੰ।
ਛੱਡ ਖੜਾ ਯਾਰ, ਕਾਹਤੋਂ ਐ ਕਰੀ ਜਾਂਦਾ?
ਮੇਰੀ ਗੱਲ ਸੁਣ ਲੈ, ਅੱਜ ਤਾਂ ਤੁਹਾਨੂੰ
ਸੁਣਾ।
ਤੇ ਮਿੱਟੀ ਫੜੀ ਖੁੰਡਾ ਆਪਣਾ।
ਬਖਸ਼ਤਾ ਮੈਂ।
ਪਰਚਾ ਹੁੰਦਾ ਸਿੱਧੂ ਸਿੱਧਾ ਯਾਰ, ਉਹਦੀ ਘੱਟ ਉਮਰ ਹੈ।
ਭੈਣ ਦਾ ਯਾਰ, ਇਹ ਕੁੜੀ ਕਾ ਸਾਲਾਂ ਦੀ ਗੁੱਡੀ ਭਲਾ
ਪਰਤੇ ਕਹਿੰਦੇ ਬਾਬਾ 19 ਸਾਲਾਂ ਦੀ, 18 ਸਾਲ ਤੱਕ।
ਪਰਚਾ ਹੁੰਦਾ ਹੈ ਤੇ ਮਾਲਕ ਦਾ।
ਹੁੰਦਾ ਯਾਰ ਕੁੜੀ।
ਕਿੱਧਰ ਬਣਾ ਯਾਰ।
ਆ ਗਈ।
ਮੇਰੀ ਗੱਲ ਸੁਣ ਲੈ ਗੁੱਡੀ, ਸ਼ਾਇਦ ਤੂੰ ਵਿਆਹੀ ਹੋਈ ਵੀ ਹੋਵੇਂਗੀ।
ਵਿਆਹੀ ਕਾਹਨੂੰ ਛੜੀ ਆ।
ਛੜੀ ਐ।
ਛੜੀ ਆ ਭੈਣ ਦਾ ਯਾਰ, ਕੀ ਕੁੱਟ ਪੁਣਾ ਕਰੇ, ਐ ਕਰ ਨੱਕ ਨਾਲ ਲਕੀਰਾਂ ਕੱਢ।
ਹਾਂ,
ਅੱਜ ਬਖਸ਼ਤਾ, ਅੱਜ ਬਖਸ਼ਤਾ, ਗਾਂਹ ਤੋਂ ਤੇਰੇ ਲਫੇੜੇ ਪੈਣਗੇ ਪੱਕਾ।
ਕੱਢ ਲੈ ਵੀ, ਕੱਢ ਲੈ ਕੁੰਡਾ ਆਇਆ।
ਇੱਕ ਲਕੀਰ ਕੱਢਾਂ ਕਿ ਦੋ?
ਦੇ ਸੱਤ ਕੱਢ, ਸੱਤ
ਸੱਤ ਕੱਢ।
ਸੱਤ ਨਹੀਂ ਮੁਕੰਦ,
ਉਹ ਲਖੀਰਾਂ ਕੱਢ ਜਾ ਇੱਥੋਂ ਪਰੋਂ।
ਕੱਢ ਕੱਢ।
ਤਿੰਨ, ਉਹ ਤਿੰਨ ਅੱਜ ਕੱਢ ਦੇਣੇ, ਤਿੰਨ ਕੱਲ੍ਹ ਨੂੰ, ਇੱਕ ਪਰਸੋਂ।
ਨਹੀਂ ਨਹੀਂ, ਅਸੀਂ
ਭੈਣ ਚੋਦ ਦਾ ਦੁਬਾਰੇ ਆਉਣ ਦੀ ਕੋਸ਼ਿਸ਼ ਕਰਦਾ ਯਾਰ। ਕੱਢ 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 ਕੱਢ।
ਧਾਰ ਕਰ ਲਾ।
ਤਾਂ ਕਰੀ।
ਮੇਰੀ ਗੱਲ ਸੁਣ, ਖੜ ਜਾ ਯਾਰ,
ਦਾਰ ਕਾਹਦੀ? ਇਹ ਜੋੜੇ ਜੋੜਨਾ ਕਰਨਾ ਦਾਰ।
ਖੜ ਜਾ, ਇਹਦੇ ਜੋੜੇ ਲਾ ਦਿੰਦੇ ਸੱਤ ਯਾਰ।
ਖੜ ਜਾ।
ਫੜੀ ਚੱਲ ਮਿੱਟੀ ਯਾਰ।
ਇੱਧਰ ਖੜਾ ਹੋ, ਖੜਾ ਹੋ।
ਨਹੀਂ ਤੇ ਤੂੰ ਜੋੜਾ ਇਹਨੇ
ਭੈਣ ਦਾ ਲੈਣਾ ਦੇਣੇ ਦੇ ਦਾ, ਖੜ ਜਾ ਯਾਰ।
ਉਹ ਖੜਦਾ
ਭੈਣ
ਕਰਦਾ ਕਰਦਾ, ਛੱਡ ਕਰਦਾ ਸਰਪੰਚ, ਕਰਦਾ ਕਰਦਾ ਸਰਪੰਚ ਕਰਦਾ।
ਕੱਢ ਕੱਢ। ਪੁੱਤਰ ਬਣ ਕੇ ਘਰੇ ਵਗ ਜਾ।
ਘਰੇ ਜਾਣੇ, ਖੜ ਜਾ।
ਅੱਜ ਬਖਸ਼ਤਾ ਇਹਨੂੰ ਤੁਹਾਨੂੰ ਮੈਂ।
ਆ ਜਾਣੇ ਵਾ, ਛੱਡ ਦੇ।
ਚੱਲ ਚੱਲ ਟੱਪ ਮੱਦੀ ਛੱਡ ਦੇ ਯਾਰ।
ਜਾਨੇ ਬਾਬਾ
ਕਾਹਨੂੰ ਯਾਰ, ਇਹਨੂੰ ਲਾ ਡੰਡੀ ਆ ਮੈਨੂੰ।
ਚਲੋ ਚਲੋ ਚਲੋ।
ਚਲ ਲਿਆ।
ਭੈਣ ਦੇ ਯਾਰਾਂ ਨੇ ਕੀ ਜਲੂਸ ਕੱਢਿਆ
ਤੇ ਮੋਟੀ ਯਾਰ, ਫੜੀ ਖੁੰਡਾ।
ਕੰਜਰ ਕਿਹਨੇ ਦੱਸਿਆ ਕੰਜਰ ਦੀ ਮਰਵਾਈ
ਮੇਰੇ ਸਹੁਰੇ ਦਾ।
ਉਹ ਜਵਾਕ ਜਿਹਾ ਬੜਾ ਕੁੱਤਾ ਹੈਗਾ।
ਮਰਵਾਈ ਤਾਂ
ਤੂੰ ਮੈਂ ਨਹੀਂ ਆਉਂਦੀ, ਮੇਰੇ ਨਾਲ ਜਾਲੀ ਟੁੱਟ ਗਈ ਇੱਥੋਂ ਬਾਅਦ।
ਆ ਜਾ, ਚੱਲ ਬੱਸ ਤੇ ਚੜਾ ਦੋ ਤੈਨੂੰ ਵੀਰੇ।
ਬਸ ਤੇ ਕਿਹੜਾ ਹੈਲੀਕਾਪਟਰ ਲੈ ਮੈਂ ਜਾਨੀ ਆ।
ਜਾਨੀ ਹੈ ਕਿਉਂ?
ਹਾਂ। ਬਸ।
ਇਹਨਾਂ ਦਾ ਪਤਾ ਲੱਗਿਆ ਇੱਥੇ।
ਇਹ ਯਾਰ ਪੋਤੇ ਨੇ ਦੱਸਿਆ, ਕਹਿੰਦਾ ਆਪਣੀ ਮੋਟਰ ਤੇ ਅਖਬਾਰਾ ਹੋ ਗਿਆ।
ਅੱਛਾ,
ਉਹ ਤਾਂ ਸਾਨੂੰ ਸਰਪੰਚਾ ਕੀ ਪਤਾ ਯਾਰ।
ਇਹ ਜਵਾਕ ਪੂਰਾ ਖਿਆਲ ਕਰਦੇ ਇਹਨਾਂ ਗੱਲਾਂ ਦਾ, ਆਪਾਂ ਧਿਆਨ ਨਹੀਂ ਦਿੰਦੇ ਇਹਨਾਂ।
ਇਹ ਰੌਲਾ ਜਿਹਾ ਕੀ ਪਾ ਰੱਖਿਆ ਸੀ ਇਹ?
ਕੁਛ ਨਹੀਂ ਯਾਰ ਨੰਬਰਦਾਰਾ, ਗੱਲ ਤਾਂ ਕੁਛ ਨਹੀਂ।
ਇਹ ਨਾ
ਅੱਛਾ।
ਇਹ ਤਾਂ ਧੀ ਦਾ ਯਾਰ ਪ੍ਰੀਤਮ ਨਹੀਂ ਜਿਹੜਾ, ਉਹ ਲਿਆਇਆ ਜਨਾਨੀ ਮੋਟਰ ਤੇ, ਉਹ ਅਸੀਂ ਫੜ ਲਈ ਉੱਤੋਂ।
ਆਹੋ। ਅੱਛਾ, ਚੱਲ। ਚੰਗਾ।
ਤੇ ਮੇਰੇ ਸਹੁਰੇ ਦਾ ਕਰਤੂਤ ਕਰਦਾ ਪੁੱਠੀ। ਇਹਨੂੰ ਸਮਝਾ ਯਾਰ ਨੰਬਰਦਾਰਾ, ਬੰਬਰ ਕੋਲੇ ਮੈਂ ਜਾਊਂਗਾ, ਪੰਚਾਇਤ ਕੋਲੇ ਚੱਲਾਂਗੇ ਆਪਾਂ।
ਇਹੋ ਹੀ ਸਰਪੰਚ ਨੂੰ ਕਹੇ।
ਸਰਪੰਚ ਤਾਂ ਨਾਲ ਹੀ ਆਇਆ ਸਾਡੇ ਯਾਰ।
ਮੈਂ ਤਾਂ ਹੁਣ ਸਮਝਾਉਂਦਾ ਸਮਝਾਉਂਦਾ ਸੀ, ਹੁਣ ਹਟਾਤਾ ਹੈ।
ਸਰਪੰਚ ਦੱਸ ਦੇ ਭਾਵੇਂ ਯਾਰ ਆਪਣੇ ਬਾਈ ਨੂੰ, ਆਹ ਨੰਬਰਦਾਰ ਨੂੰ ਦੱਸ ਦੇ ਯਾਰ ਕੀ ਗੱਲ ਪਈ ਹੈ।
ਉਹ ਫੌਜੀਆ ਨਾ ਮਤਲਬ ਇਧਰੋਂ ਕੋਈ ਨਾ ਕੋਈ ਲੈ ਕੇ ਆਇਆ, ਕਹਿੰਦਾ ਚੱਲਦਾ ਇਹ ਪ੍ਰੋਗਰਾਮ, ਇਹ ਗਲਤ ਕੰਮ ਕਰਦੇ ਨੇ ਆਪਣੇ ਖੇਤਾਂ 'ਚ ਆ ਕੇ।
ਹੋ ਨਿਗਾਹ
ਨਿਗਾਹ ਰੱਖਿਆ ਕਰੋ।
ਨਿਗਾਹ ਤਾਂ ਹੁਣ ਆਹ ਬੱਚੇ ਨੇ ਦੱਸਤਾ, ਆਪਾਂ ਤਾਂ ਧਿਆਨ ਨਹੀਂ ਕਰਦੇ
ਹੀ ਯਾਰ, ਹੁਣ ਸਾਨੂੰ ਕੀ ਪਤਾ ਯਾਰ, ਆ ਪੋਤੇ ਨੇ ਦੱਸਿਆ ਮੇਰੇ।
ਆ ਤੁਹਾਡੇ ਪੋਤੇ ਨੇ ਦੱਸਿਆ ਜੀ।
ਆਪਦੇ ਕੰਮਾਂ ਕੰਮਾਂ ਧੰਦਿਆਂ 'ਚ ਹੋਰ ਫਿਰਦੇ ਰਹਿੰਦੇ ਆ।
ਅਸੀਂ ਤਾਂ ਯਾਰ ਮੱਦੀ ਤੇ ਮੈਂ ਤਾਂ ਵਾਹਣ ਦਾ ਠੇਕੇ ਦੀ ਸਲਾਹ ਕਰਦੇ, ਤੇ ਇਹ ਤਾਂ
ਹੋਰ
ਅੱਜ ਧੁੱਪ ਜੀ ਨਿਕਲੀ ਸੀ, ਅੱਜ ਖੇਤ ਆਏ ਸੀ ਹਰਾ ਹੁਰਾ ਰਮਾਉਣ।
ਸਾਨੂੰ ਦੱਸਤਾ ਇਹਨੇ।
ਸਾਡੇ ਪੋਤੇ ਨੇ ਦੱਸਤਾ।
ਜਿੰਦਾ ਖੋਲਿਆ ਕਿ ਤੋੜਿਆ?
ਇਹ ਖੁੱਲਿਆ ਪਿਆ ਸੀ ਯਾਰ, ਇਹਨੂੰ
ਖੋਲ
ਖੁੱਲਾ ਪਿਆ ਸੀ।
ਕੁੰਜੀ ਦਾ ਪਤਾ ਹੁੰਦਾ ਮੇਰੇ ਸਹੁਰੇ ਨੂੰ ਵੀ ਇੱਟ ਥੱਲੇ ਧਰਦਾ ਕੁੰਜੀ।
ਲਿਆ ਇਹਨਾਂ ਨੇ ਕੁੰਜੀ ਕੰਜੀ ਦਾ ਪਤਾ ਹੋਊ
ਪਹਿਲਾਂ ਵੀ ਸਾਡੀ ਰੋਜ਼ ਇੱਕ ਗੱਟਾ ਲੈ ਕੇ ਚੱਕ ਕੇ।
ਇਹਨਾਂ ਨੂੰ।
ਠੀਕ।
ਇਹ ਪਹਿਲਾਂ ਵੀ ਕਰਦਾ ਯਾਰ, ਇਹ ਭੈਣ ਦਾ ਯਾਰ ਨਹੀਂ ਲੋਟ ਆਉਂਦਾ ਆਪਣੇ ਤੋਂ।
ਹੋਰ।
ਇਹਨੂੰ ਯਾਰ ਮੈਂ ਬਖਸ਼ਤਾ ਅੱਜ ਤਾਂ, ਜੇ ਗਾਂਹ ਤੋਂ ਫੜ ਗਿਆ ਮੇਰੇ ਸਾਡੀ ਲੱਤ ਵੱਢ ਦੂੰ ਮੈਂ।
ਗਾਹਾਂ ਬਾਈ ਤੇ ਛੱਡਦੇ ਨੇ ਆਪਾਂ।
ਤੁਸੀਂ ਥਾਣੇ ਥਾਣੇ ਤੋਂ ਬਚਾਤਾ, ਉਹ ਥਾਣੇ ਹੀ ਫੜਾਉਣਾ ਸੀ।
ਲੱਤ ਵੱਢਾਂਗੇ।
ਜੋਕਰਾ ਇਹਦਾ ਬੰਦੂਕ ਨਹੀਂ ਲਿਆਂਦੀ ਆਪਣੀ।
ਬੰਦੂਕ ਤਾਂ ਰਹਿਣ ਦੇ ਯਾਰ, ਮੇਰੀ ਗੱਲ ਸੁਣ, ਕੇਸ ਪੈ ਜਾਣਗੇ ਬੰਦੂਕ।
ਉਹ ਤੁਸੀਂ ਆ ਮੇਰੀ ਕਹੀ ਛੱਡਣ ਦੇ ਤੁਹਾਨੂੰ ਲੋੜ ਹੀ ਨਹੀਂ ਸੀ ਕਾਸੇ ਦੀ।
ਤੂੰ ਸਰਪੰਚਾ ਵੱਧ ਕੇ ਧਰ ਦਿੰਦਾ, ਨਾਂ ਮੇਰਾ ਪੈ ਜਾਂਦਾ ਵੀ ਮਕਾਨ ਨੇ ਵੱਢਤਾ ਯਾਰ, ਮੈਂ ਸਾਰੀ ਉਮਰ ਥਾਣੇ ਬੈਠਾ ਰਹਿੰਦਾ, ਵਾਹਣ ਕੀ ਕਰਾਉਣਾ ਮੈਂ ਯਾਰ।
ਮੁੜ ਕੇ ਵੱਢਣ ਉਹ ਗੁੱਸਾ ਆਉਂਦਾ ਭੈਣ ਚੋਦ ਜਦੋਂ ਐਸ ਲੋਟ ਤੇ ਐ ਕਰਦੇ ਨੇ ਇਹ ਕੰਮ ਯਾਰ।
ਗੁੱਸਾ ਆ ਜਾ, ਜਾ ਚੱਲੀਏ ਸਰਪੰਚਾ ਘਰ ਨੂੰ ਫਿਰ ਯਾਰ।
ਅੱਜ ਤਾਂ ਤੁਸੀਂ ਉਹਨੂੰ ਯਾਰ ਛੁਡਾਤਾ, ਮੈਂ ਜੇ ਕੱਲਾ ਮਿਲ ਗਿਆ ਮੈਂ ਮਾਂਜੂ।
ਤੇਰਾ ਬਲੱਡ ਵੱਧਦਾ ਮੈਨੂੰ ਪਤਾ ਹੈ।
ਬੈਲ ਤਾਂ ਵਧੇ ਦਾ ਹੁਣ ਮੈਂ ਛੱਡਦਾ ਹੀ ਨਹੀਂ ਉਹਨੂੰ, ਮੈਨੂੰ ਕੱਲਾ ਮਿਲ ਗਿਆ ਨਾ ਇਹ।
ਹੁਣ ਤਾਂ ਅਸੀਂ ਵੀ ਨਹੀਂ ਉਹਨੂੰ ਛੱਡਦੇ।
ਹਾਂ ਚੱਲ, ਮੈਂ ਕਿਹਾ ਜਨਾਨੀ ਤੇ ਬਾਹਲਾ ਕੀ ਵਾਰ ਕਰਨਾ ਹੈ।
ਹਾਂ ਹਾਂ, ਗੁੱਡੀ ਬਗਾਨੇ ਪਿੰਡ ਦੀ।
ਤੇ ਇਹ ਮੁੰਡੇ ਜੇ ਪਤਾ ਨਹੀਂ ਮੈਂ ਛੱਡਦਾ, ਮਾਂਜੂਗਾ।
ਪੱਟ ਲਿਆ ਚੋਟੀ ਦਾ ਸ਼ੌਕੀਨ ਗੱਭਰੂ,
ਵੇ ਤੂੰ ਵੀ ਪੱਟ ਲਈ ਹਸੀਨਾ।
ਨੀ ਹੋਰ ਫੇਰ ਕਿਵੇਂ ਹੱਸਣਾ ਸੋਹਣੀਏ।
ਵੇ ਬੜੇ ਵਧੀਆ।